ਜਿਹੜੀ ਸਰਕਾਰ ਨੇ ਉਹਨਾਂ ਦੇ ਮਰਨ ਵਰਤ ਰੱਖਣ ਤੋਂ ਬਾਅਦ ਜਿਹੜੀ ਚੁੱਪੀ ਧਾਰੀ ਹੋਈ ਹੈ ਸਰਕਾਰ ਦੀ, ਇਹ ਬਹੁਤ ਗਲਤ ਆ। ਉਹਨਾਂ ਨਾਲ ਗੱਲਬਾਤ ਤੋਰਨੀ ਚਾਹੀਦੀ ਹੈ ਤੇ ਉਹਨਾਂ ਦੀ ਜਥੇਬੰਦੀ ਨਾਲ ਗੱਲਬਾਤ ਚਾਹੀਦੀ ਹੈ, ਉਹਨਾਂ ਦੇ ਫੋਰਮ ਨਾਲ ਗੱਲ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਸਾਡੇ ਸੰਘਰਸ਼ੀ ਜਾਂ ਕੋਈ ਆਗੂ ਹੈ, ਉਹਦੀ ਜੇ ਸਿਹਤ ਦੇ ਵਿੱਚ ਕੋਈ ਵਿਗਾੜ ਪੈਂਦਾ ਤਾਂ ਸਰਕਾਰ ਨੂੰ ਵੀ ਕੇਅਰ ਕਰਨੀ ਚਾਹੀਦੀ। ਬਿਲਕੁਲ, ਮੈਂ ਕਹਿੰਦਾ ਸਰਕਾਰ ਨੇ ਜਿਹੜੀ ਇਗਨੋਰ ਕੀਤੀ ਹੈ, ਇਹ ਨਿੰਦਣਯੋਗ ਆ, ਬਹੁਤ ਮਾੜੀ ਗੱਲ। ਫਿਰ ਰੌਲਾ ਕਾਹਦਾ ਜੀ? ਫਿਰ ਕਾਹਦੇ ਵਾਸਤੇ ਧਰਨਾ? ਅਗਲਾ ਧਰਨਾ ਚੱਕ ਕੇ ਜੇ ਬੀਜੇਪੀ ਮੰਗਾਂ ਮੰਨਣ ਵਾਸਤੇ ਤਿਆਰ ਹੈ, ਫਿਰ ਕਾਹਦੇ ਵਾਸਤੇ ਮਰਨ ਵਰਤ ਕਿਉਂ ਰੋਜ਼ ਉੱਥੇ ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ? ਮੰਗਾਂ ਉਹਨਾਂ ਦੇ ਮੰਨ ਲੈਣ ਤੇ ਉਹ ਆਪਦੇ ਘਰਾਂ ਨੂੰ ਆਉਣ। ਦੇਖੋ, ਅਸੀਂ ਤਾਂ ਉਸ ਦਿਨ ਤੋਂ ਜਾਰੀ ਹੈ, ਸਾਡੀ ਕੋਸ਼ਿਸ਼ ਜਾਰੀ ਹੈ ਵੀ ਇਕੱਠੇ ਹੋ ਭਾਈ, ਫਿਰ ਵੀ ਆਪਾਂ, ਕਿਉਂਕਿ ਹੁਣ ਜਿਹੜੇ ਨਵੇਂ ਕਾਨੂੰਨ ਆ ਰਹੇ ਨੇ, ਕਾਨੂੰਨਾਂ ਨੂੰ ਹੁਣ ਚੋਰ ਮੋਹਰੇ ਆਈਆਂ, ਨਵੀਂ ਸਰਕਾਰ ਨੇ ਨਵਾਂ ਡਰਾਫਟ ਸਟੇਟ ਗਵਰਨਮੈਂਟਾਂ ਨੂੰ ਭੇਜਿਆ, ਉਹ ਮੁੜ ਕੇ ਉਹ ਕਾਨੂੰਨਾਂ ਨੂੰ ਇੰਪਲੀਮੈਂਟ ਕਰਨ ਵਾਸਤੇ ਉਹਨਾਂ ਦੀ ਤਿਆਰੀ ਹੈ। ਅਸੀਂ ਉਹਨਾਂ ਨੂੰ ਪੜ੍ਹ ਪੁੜ੍ਹ ਕੇ ਢਾਂਚੇ ਦੇ ਅਸੀਂ ਵੀ ਵਿਚਾਰ ਰਹੇ ਹਾਂ ਤੇ ਸਾਨੂੰ ਤਾਂ ਸਾਰਿਆਂ ਨੂੰ ਇੱਕ ਵਾਰੀ ਫਿਰ ਇਕੱਠੇ ਹੋਣਾ ਪੈਣਾ। ਉਹ ਵੀ ਤਾਂ ਸਾਨੂੰ ਨਹੀਂ ਤਾਂ ਸਾਨੂੰ ਇਕੱਲੇ ਇਕੱਲੇ ਨੂੰ ਕੁੱਟ ਕੇ ਸਰਕਾਰ ਨੇ ਪਹਿਲਾਂ ਵਾਂਗੂ ਭਜਾ ਦੇਣਾ। ਕੋਈ ਜਥੇਬੰਦੀ ਇਕੱਲੇ ਨਹੀਂ ਜਿੱਤ ਸਕਦੀ, ਇਸ ਕਰਕੇ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਇਹਦੇ ਵਾਸਤੇ ਵਿਚਾਰ ਕਰਨਾ। ਤੋਂ ਕੋਸ਼ਿਸ਼ ਕਰਨਾ ਸਾਡਾ ਕੰਮ ਹੈ, ਕੋਸ਼ਿਸ਼ ਦੇ ਵਿੱਚ ਅਸੀਂ ਜਿੱਥੇ ਤੱਕ ਕੁਛ ਨਾ ਕੁਛ ਕਾਮਯਾਬੀ ਤਾਂ ਜ਼ਰੂਰ ਹੋਣ ਦੀ ਸੰਭਾਵਨਾ ਹੈਗੀ। ਹਾਂ, ਅਸੀਂ ਉਹਦੀ ਸਿਹਤ ਵਾਸਤੇ ਕਾਮਨਾ ਕਰਦੇ ਹਾਂ, ਅਸੀਂ ਜਾਣ ਦੀ ਤਾਂ ਸੋਚ ਰਹੇ ਹਾਂ, ਕਿਉਂਕਿ ਕਿੰਨੇ ਕੁ ਰੁਝਾਨ ਦੇ ਬਣਦੇ ਨੇ ਅਸੀਂ ਉਹਦੇ ਬਾਰੇ। ਅਸੀਂ ਤਾਂ ਚਾਹਾਂਗੇ ਕਿ ਕੋਈ ਸਾਥੀ ਸਾਡਾ ਇਸ ਤਰ੍ਹਾਂ ਕੋਈ ਉਹਦਾ ਕੋਈ ਨਫੇ ਨੁਕਸਾਨ ਦੀ ਗੱਲ ਹੁੰਦੀ ਹੈ ਤਾਂ ਬਹੁਤ ਮੰਦਭਾਗੀ ਹੈ, ਅਸੀਂ ਉਹਨਾਂ ਦੀ ਲੰਮੀ ਉਮਰ ਦੀ ਕਾਮਨਾ ਕਰਦੇ। ਦੇਖੋ, ਪੈਦਲ ਜਨ ਭਾਰਤ ਵਾਲਾ ਪ੍ਰੋਜੈਕਟ ਤੇ ਕਿਹੜਾ ਗੋਲੇ ਨਹੀਂ ਸਿੱਟੇ ਜੀ ਸਾਰੇ ਤੇ, ਜਿੱਥੇ ਇਹ ਤਾਂ ਥਾਂ ਹੁੰਦੇ, ਜਿੱਥੇ ਵੀ ਕਿਤੇ ਜ਼ਮੀਨਾਂ ਦਾ ਮਸਲਾ ਹੁੰਦਾ, ਜਿੱਥੇ ਕਿਸੇ ਦੀ ਮੰਗ ਦਾ ਮਸਲਾ ਹੁੰਦਾ, ਸਰਕਾਰ ਦੀ ਮਰਜ਼ੀ ਹੁੰਦੀ ਹੈ ਉਹ ਜ਼ਬਰ ਕਰਦੀ ਹੈ ਸਰਕਾਰ, ਤਾਂ ਹੱਥਾਂ ਦੇ ਲੋਕ ਜ਼ਬਰ ਝੱਲਦੇ ਆ। ਦੇਖੋ, ਇਹ ਮੈਂ ਨਹੀਂ ਕਹਿ ਸਕਦਾ ਕਿਉਂਕਿ ਮਰਨ ਵਰਤ ਹਰ ਇੱਕ ਜਥੇਬੰਦੀ ਦਾ ਆਪਦਾ ਆਪਦਾ ਤਰੀਕਾ ਹੈ, ਪਰ ਅਸੀਂ ਆਪਣੀ ਜਥੇਬੰਦੀ ਵੱਲੋਂ ਸਾਡੇ ਪੰਚ ਦੇ ਵਿੱਚ ਅਸੀਂ ਕਦੇ ਮਰਨ ਵਰਤ ਵਾਲਾ ਪੰਚਾ ਨਹੀਂ ਲੈਂਦੇ। ਇਹ ਸਾਡੀ ਜਥੇਬੰਦੀ ਜਾਣ ਦੇਣਾ ਚਾਹੀਦਾ ਜੀ, ਜਿਵੇਂ ਕੋਈ ਜਾਂਦਾ ਪੈਦਲ ਜਾਵੇ, ਗੱਡੀਆਂ ਤੇ ਜਾਵੇ।